ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ ਪੰਜਵੀਂ ਜਮਾਤ ਦੇ ਨਤੀਜੇ 'ਚ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਅੱਟੀ ਦੇ ਵਿਦਿਆਰਥੀਆਂ ਨੇ ਸ਼ਾਨਦਾਰ ਅੰਕ ਲੈ ਕੇ ਮੱਲਾਂ ਮਾਰੀਆਂ ਹਨ। ਇਸ ਮੌਕੇ ਸਕੂਲ ਦੇ ਐਮਡੀ ਸੁਖਦੀਪ ਸਿੰਘ, ਪ੍ਰਿੰਸੀਪਲ ਬਲਜਿੰਦਰ ਕੁਮਾਰ, ਪ੍ਰਬੰਧਕ ਰਵਿੰਦਰਜੀਤ ਕੌਰ ਅਤੇ ਵਾਈਸ ਪ੍ਰਿੰਸੀਪਲ ਸੰਦੀਪ ਕੌਰ ਨੇ ਦੱਸਿਆ ਕਿ ਸਕੂਲ ਦੇ ਬੱਚੇ ਨਿਹਾਲ ਸਿੰਘ ਨੇ 500 ਚੋਂ 500 ਅੰਕ ਹਾਸਲ ਕਰਕੇ ਪੰਜਾਬ ਦੇ ਪਹਿਲੇ ਰੈਂਕ ਦੇ ਵਿਦਿਆਰਥੀਆਂ 'ਚ ਸ਼ਾਮਲ ਹੋ ਕੇ ਇਲਾਕੇ ਅਤੇ ਸਕੂਲ ਦਾ ਨਾਮ ਰੋਸ਼ਨਾਇਆ ਹੈ। ਇਸ ਮੌਕੇ ਨਿਹਾਲ ਸਿੰਘ ਨੂੰ ਆਪਣੇ ਸੰਦੇਸ਼ 'ਚ ਹਲਕਾ ਫਿਲੌਰ ਦੇ ਇੰਚਾਰਜ ਅਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੈਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਮਾਣ ਵਾਲੀ ਗੱਲ ਹੈ ਕਿ ਇਸ ਸਕੂਲ ਦੇ ਵਿਦਿਆਰਥੀ ਨੇ ਹਲਕੇ, ਸਕੂਲ ਅਤੇ ਆਪਣੇ ਮਾਤਾ-ਪਿਤਾ ਦਾ ਨਾਮ ਪੰਜਾਬ ਭਰ 'ਚ ਉੱਚਾ ਕੀਤਾ ਹੈ। ਉਹਨਾਂ ਮਾਪਿਆਂ ਨੂੰ ਬੇਨਤੀ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਅਤ ਕਰਕੇ ਸੂਬੇ 'ਚ ਆ ਰਹੀ ਸਿੱਖਿਆ ਕ੍ਰਾਂਤੀ ਦਾ ਹਿੱਸਾ ਬਣਾਉਣ। ਪ੍ਰਿੰਸੀਪਲ ਪ੍ਰੇਮ ਕੁਮਾਰ ਦਾ ਧੰਨਵਾਦ ਕਰਦਿਆਂ ਸਕੂਲ ਐਮਡੀ ਸੁਖਦੀਪ ਸਿੰਘ ਨੇ ਕਿਹਾ ਕਿ ਇਹ ਸਕੂਲ ਲਈ ਮਾਣ ਵਾਲੀ ਗੱਲ ਹੈ ਕਿ ਹਲਕਾ ਫਿਲੌਰ ਦਾ ਇਲਾਕਾ ਪ੍ਰਿੰਸੀਪਲ ਪ੍ਰੇਮ ਕੁਮਾਰ ਦੀ ਅਗਵਾਈ 'ਚ ਹਰੇਕ ਖੇਤਰ 'ਚ ਅੱਗੇ ਆ ਰਿਹਾ ਹੈ।
ਮਾਣ ਵਾਲੀ ਗੱਲ ਆ ਕਿ 1 ਅਪ੍ਰੈਲ 2024 ਨੂੰ ਜਿਹੜਾ ਪੰਜਵੀਂ ਦੀ ਪ੍ਰੀਖਿਆ ਦਾ ਨਤੀਜਾ ਘੋਸ਼ਿਤ ਹੋਇਆ, ਉਸ ਦੇ ਵਿੱਚ ਇੱਕ ਬਹੁਤ ਹੀ ਚਮਕਦਾ ਸਿਤਾਰਾ ਨਿਹਾਲ ਸਿੰਘ, ਪਿੰਡ ਸ਼ਾਹਪੁਰ, ਜਿਹੜਾ ਕਿ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਪੈਂਦਾ ਆ, ਔਰ ਇਸ ਬੱਚੇ ਨੇ 500 ਦੇ ਵਿੱਚੋਂ 500 ਨੰਬਰ ਲੈ ਕੇ ਉਸ 583 ਬੱਚਿਆਂ ਦੇ ਵਿੱਚ ਆਪਣਾ ਜਿਹੜਾ ਹੈਗਾ ਨਾਮ ਦਰਜ ਕਰਵਾਇਆ ਆ। ਔਰ ਸਭ ਤੋਂ ਵੱਡੀ ਜਿਹੜੀ ਖੁਸ਼ੀ ਤੇ ਮਾਣ ਵਾਲੀ ਗੱਲ ਹੈਗੀ ਆ, ਇਹ ਬੱਚਾ ਜਿਹੜਾ ਹੈਗਾ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਅੱਟੀ ਦਾ ਬੱਚਾ ਹੈਗਾ, ਜਿੱਥੇ ਕਿ ਬਹੁਤ ਹੀ ਮਿਹਨਤੀ ਸਟਾਫ ਨੇ ਜਿਹੜਾ ਹੈਗਾ ਇਸ ਨੂੰ ਤਰਾਸ਼ਿਆ ਔਰ ਬਹੁਤ ਹੀ ਵਧੀਆ ਤਾਲੀਮ ਦਿੱਤੀ ਹੈਗੀ ਆ, ਔਰ ਇਸ ਨੇ 500 ਦੇ ਵਿੱਚੋਂ 500 ਹੀ ਨੰਬਰ ਪ੍ਰਾਪਤ ਕਰਕੇ ਜਿਹੜਾ ਹੈਗਾ ਉਸ ਇਲਾਕੇ ਦਾ ਮਾਣ ਵਧਾਇਆ ਔਰ ਆਪਣੇ ਮਾਪਿਆਂ ਦਾ ਮਾਣ ਵਧਾਇਆ, ਖਾਸ ਤੌਰ ਤੇ ਉਸ ਸਕੂਲ ਦਾ ਮਾਣ ਵਧਾਇਆ। ਮੈਂ ਹਲਕਾ ਵਿਧਾਨ ਸਭਾ ਫਿਲੌਰ ਦਾ ਇੰਚਾਰਜ ਹੋਣ ਦੇ ਨਾਤੇ ਮੈਂ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਆ ਔਰ ਮਾਪਿਆਂ ਨੂੰ ਇੱਕੋ ਇੱਕ ਗੁਜ਼ਾਰਿਸ਼ ਕਰਦਾ ਆ ਕਿ ਆਓ ਆਪਾਂ ਸਾਰੇ ਬੱਚੇ ਨਿਹਾਲ ਸਿੰਘ ਵਾਂਗ ਜਿਹੜੇ ਹੈਗੇ ਆ ਉਹਨਾਂ ਨੂੰ ਤਰਾਸ਼ੀਏ, ਬਣਾਈਏ, ਤਾਂ ਕਿ ਉਹ ਤੁਹਾਡਾ ਵੀ ਨਾਮ ਉੱਚਾ ਕਰਨ ਔਰ ਜਿਹੜਾ ਹੈਗਾ ਸੂਬੇ ਦਾ ਵੀ ਨਾਮ ਉੱਚਾ ਕਰਨ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਦੀਪ ਸਿੰਘ, ਬਤੌਰ ਪ੍ਰਬੰਧਕ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਅੱਟੀ। ਕੱਲ੍ਹ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਪੰਜਵੀਂ ਕਲਾਸ ਦੇ ਨਤੀਜਿਆਂ ਦਾ ਐਲਾਨ ਕੀਤਾ, ਜਿਸ ਵਿੱਚ 583 ਬੱਚਿਆਂ ਨੇ ਪੂਰੇ ਪੰਜਾਬ ਦੇ ਵਿੱਚੋਂ ਪਹਿਲਾ ਰੈਂਕ ਹਾਸਲ ਕੀਤਾ। ਉਹਨਾਂ 583 ਬੱਚਿਆਂ ਦੇ ਵਿੱਚ ਆਪਣੇ ਸਕੂਲ ਦਾ ਨਿਹਾਲ ਸਿੰਘ, ਜਿਸ ਨੇ 100% ਨੰਬਰ ਹਾਸਲ ਕਰਕੇ ਆਪਣੇ ਮਾਤਾ-ਪਿਤਾ, ਆਪਣੇ ਸਕੂਲ ਦਾ ਨਾਂ ਰੁਸ਼ਨਾਇਆ ਅਤੇ ਬਾਕੀ ਸਾਰੇ ਬੱਚਿਆਂ ਦਾ ਜਿਹੜਾ ਨਤੀਜਾ ਸੀ 100% ਰਿਹਾ। ਕੁੱਲ 14 ਬੱਚਿਆਂ ਨੇ 96% ਤੋਂ ਵੱਧ ਨੰਬਰ ਹਾਸਲ ਕੀਤੇ। ਉਹਨਾਂ ਨੇ ਆਪਣੇ ਆਪ ਦਾ, ਬੱਚਿਆਂ ਨੇ ਆਪਣੇ ਮਾਤਾ-ਪਿਤਾ ਦਾ ਤੇ ਸਕੂਲ ਦਾ ਨਾਂ ਰੌਸ਼ਨ ਕੀਤਾ। ਮੈਂ ਉਮੀਦ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਵਿੱਚ 8ਵੀਂ ਤੇ 10ਵੀਂ ਦੇ ਨਤੀਜੇ ਵੀ ਇਸੇ ਤਰ੍ਹਾਂ ਸ਼ਾਨਦਾਰ ਰਹਿਣਗੇ। ਇਹ ਸਕੂਲ ਵੱਧ ਤੋਂ ਵੱਧ ਮੈਰਿਟਾਂ ਹਾਸਲ ਕਰਵਾ ਕੇ ਇਸ ਇਲਾਕੇ ਦਾ, ਉਹਨਾਂ ਬੱਚਿਆਂ ਦੇ ਮਾਤਾ-ਪਿਤਾ ਦਾ ਨਾਮ ਰੌਸ਼ਨ ਕਰਵਾਏਗਾ। ਮੈਂ ਇਹਨਾਂ ਸਾਰੇ ਬੱਚਿਆਂ ਨੂੰ, ਇਹਨਾਂ ਦੇ ਮਾਤਾ-ਪਿਤਾ ਨੂੰ, ਸਾਰਾ ਇਲਾਕਾ ਨਿਵਾਸੀਆਂ ਨੂੰ ਇਸ ਪੰਜਵੀਂ ਕਲਾਸ ਦੇ ਨਤੀਜੇ ਆਉਣ ਦੀ ਖੁਸ਼ੀ ਵਿੱਚ ਲੱਖ ਲੱਖ ਵਧਾਈ ਦਿੰਦਾ ਹਾਂ। ਧੰਨਵਾਦ।
ਮੈਨੂੰ ਇਸ ਗੱਲ ਦੀ ਪ੍ਰਸੰਨਤਾ ਆ ਕਿ ਮੇਰਾ ਪਰਿਵਾਰ ਕਰੀਬ ਕਰੀਬ ਸਾਰਾ ਡਿਗਰੀ ਹੋਲਡਰਾਂ ਦਾ ਹੀ ਆ ਤੇ ਮੇਰੇ ਪਰਿਵਾਰ ਵਿੱਚੋਂ ਨਿਹਾਲ ਸਿੰਘ ਨੇ 500 ਵਿੱਚੋਂ 500 ਅੰਕ ਪ੍ਰਾਪਤ ਕਰਕੇ ਸਾਡੇ ਪਰਿਵਾਰ ਦਾ ਮਾਣ ਵਧਾਇਆ, ਸਕੂਲ ਦਾ ਮਾਣ ਵਧਾਇਆ ਤੇ ਸਾਡੀ ਪਿਰਤ ਨੂੰ ਗਾਂਹ ਤੋਰਨ ਦਾ ਯਤਨ ਕੀਤਾ। ਮੈਂ ਵੀ ਆਪਣੇ ਸਕੂਲ ਚੋਂ ਫਸਟ ਆਉਂਦਾ ਹੁੰਦਾ ਸੀ ਤੇ ਨਿਹਾਲ ਸਿੰਘ ਨੇ ਵੀ ਫਸਟ, ਸਾਡੀ ਉਹ ਪਿਰਤ ਗਾਂਹ ਕਾਇਮ ਰੱਖੀ ਆ। ਇਸ ਗੱਲ ਦੀ ਮੈਨੂੰ ਖੁਸ਼ੀ ਆ। ਮੈਂ ਆਸ ਕਰਦਾ ਕਿ ਸਕੂਲ ਦੇ ਵਧੀਆ ਸਟਾਫ ਦੀ ਮਿਹਨਤ ਕਰਕੇ ਤੇ ਬੱਚੇ ਦੀ ਲਗਨ ਕਰਕੇ ਉਹ ਇਸੇ ਤਰ੍ਹਾਂ ਅੱਗੇ ਵਧਦਾ ਰਹੇ, ਸਾਨੂੰ ਸਭ ਨੂੰ ਖੁਸ਼ੀ ਹੋਏਗੀ।